ਅ, ਹਾਂਜੀ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅ, ਵਾੜਾ ਕਲੀਨੋ, ਜਿਹੜਾ ਮਹੂ ਦੇ ਕੋਲ ਪਿੰਡ ਆ, ਤਾਰੇ ਵਾਲਾ ਵੀ ਕਹਿ ਦਿੰਦੇ ਸ਼ਾਇਦ ਇਸ ਪਿੰਡ ਨੂੰ, ਮਾਲੇ ਵਾਲੇ ਕੋਲ ਆ। ਤੇ ਇਸ ਪਿੰਡ ਨੂੰ ਜਿਹੜੀ ਢਾਹ ਬੰਨ ਨੂੰ ਬਹੁਤ ਜ਼ਿਆਦੀ ਲੱਗੀ ਹੋਈ ਆ, ਇੱਕ ਫੁੱਟ ਦਾ ਜਿਹੜਾ ਰਾਤੀ ਜਿਹੜਾ ਇਹ ਬੰਨ ਰਹਿ ਗਿਆ ਸੀਗਾ, ਇਹ ਤਾਂ ਪਰਮਾਤਮਾ ਨੇ ਕਹਿ ਦਈਏ ਹੱਥ ਦੇ ਕੇ ਹੀ ਰੱਖਿਆ, ਤੇ ਜਾਂ ਜਿਹੜੇ ਸਾਡੇ ਇੱਕ ਸ- ਵੀਰ ਉਦੋਂ ਦੀ ਮਿਹਨਤ ਕਰਦੇ ਪਏ ਆ, ਉਹਨਾਂ ਦੀ ਮਿਹਨਤ ਨੂੰ ਪਰਮਾਤਮਾ ਨੇ ਬੂਰ ਪਾਇਆ ਕਿ ਜਿਹੜਾ ਰਾਤੀ ਇਹ ਬੰਨ ਨਹੀਂ ਰੁੜਿਆ। ਤੇ ਅੱਜ ਇਹ ਮੋਰਚਾ ਮਿਲਟਰੀ ਨੇ ਸਾਂਭਿਆ, ਤੇ ਪਰ ਵੇਖੋ ਤੁਹਾਡੇ ਸਾਹਮਣੇ ਕਿਵੇਂ ਮਣਾਂ ਦੀਆਂ ਮਣਾਂ ਡਿੱਗ ਰਹੀਆਂ ਥੱਲੇ ਮਿੱਟੀ ਦੀਆਂ। ਤੇ ਇਹ ਜਿਹੜਾ ਅ, ਕਹਿ ਦਈਏ ਪਾਣੀ ਦਾ ਪੱਧਰ ਘਟ ਵੀ ਗਿਆ, ਤਾਂ ਵੀ ਇੱਥੇ ਜਿਹੜਾ ਰਾਤੀ ਜਿਹੜਾ ਬੰਨ ਇੱਕ ਫੁੱਟ ਰਹਿ ਗਿਆ ਸੀ, ਬਾਕੀ ਸਾਰਾ ਰੁੜ ਗਿਆ ਸੀਗਾ। ਤੇ ਅੱਜ ਮਿਲਟਰੀ ਵੀ ਮੋਰਚਾ ਸਾਂਭੀ ਖੜੀ ਆ, ਸਾਡੇ ਵੀਰ ਵੀ ਮੋਰਚਾ ਸਾਂਭੀ ਖੜੇ ਆ। ਤੇ ਬਾਕੀ ਇਹ ਆ ਕਿ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਇਸ ਪਿੰਡ ਦੇ ਵਿੱਚ, ਤੇ ਕਿਰਪਾ ਕਰਕੇ ਕਿਰਪਾ ਕਰਕੇ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕ ਇੱਥੇ ਮਿੱਟੀ ਦੀ ਸੇਵਾ ਲੈ ਕੇ ਆ ਸਕਣ ਤੇ।